ਉਹ ਕਰਾਓ ਭਾਜੀ।
ਬੋਲੇ ਸੋ ਨਿਹਾਲ।
ਲਓ ਲਓ ਲਓ, ਆ ਵੇਖੋ ਇੱਧਰ।
ਬੋਲੇ ਸੋ ਨਿਹਾਲ। ਸੰਧੂ ਸਾਹਿਬ, ਇੱਧਰ ਪਾਓ, ਪਾਓ ਪਾਓ। ਸਤਿ ਸ੍ਰੀ ਅਕਾਲ।
ਆ ਜਾਓ, ਲਿਸਟ ਦੇ ਦਿਓ ਸੀ।
ਬਹਿ ਜਾਈਏ,
ਬਹਿ ਜਾਓ।
ਆਓ ਸੰਧੂ ਸਾਹਿਬ, ਲਿਆਓ। ਆ ਮੈਂਬਰ ਸਾਹਿਬ ਦਾ ਕੀ ਨਾਮ ਹੈ?
ਲਿਸਟ ਦਿਓ ਸੀਮਾ ਜੀ। ਸ਼ਾਰਦਾ ਜੀ, ਉਹ ਕੁਰਸੀ ਨਾਲ ਲਾ ਦਿਓ, ਮੈਡਮ ਨੂੰ ਬਿਠਾਓ।
ਗੁਰਦੀਪ ਸਿੰਘ
ਠੀਕ ਹੈ ਜੀ।
ਆ ਵਾਲਾ ਇਸ ਰਮਨ ਸਾਹਿਬ, ਤੁਹਾਡਾ ਨਾਮ ਕੀ ਸਾਬਕਾ ਮੈਂਬਰ ਗੁਰਦੀਪ ਸਿੰਘ, ਗੁਰਦੀਪ ਸਿੰਘ ਸਾਬਕਾ ਮੈਂਬਰ ਕਾਂਗਰਸ ਆਪਣੇ ਨਾਲ ਪੂਰੀ ਟੀਮ ਲੈ ਕੇ।
ਗੁਰਦੀਪ ਸਿੰਘ ਗੁਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅੱਗੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਅਕਾਲੀ ਦਲ, ਕਾਂਗਰਸ 'ਚ ਤੇ ਨਾਲ ਬੀਜੇਪੀ ਦੇ ਸਾਥੀ ਵੀ ਆਪਦੀਆਂ ਰਵਾਇਤੀ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ, ਕਿਉਂਕਿ ਲੋਕ ਇਹੋ ਚਾਹੁੰਦੇ ਆ ਸਾਡੇ ਇਲਾਕੇ ਦਾ ਵਿਕਾਸ ਹੋਵੇ, ਸਾਡੇ ਸ਼ਹਿਰ ਦਾ ਵਿਕਾਸ ਹੋਵੇ, ਸਾਡੇ ਪੰਜਾਬ ਦਾ ਵਿਕਾਸ ਹੋਵੇ, ਚੰਗੇ ਵਧੀਆ ਕੁਆਲਿਟੀ ਦੇ ਜਿਹੜੇ ਬੱਚਿਆਂ ਵਾਸਤੇ ਸਕੂਲਾਂ ਦੇ ਵਿੱਚ ਬਹਿਣ ਨੂੰ ਫਰਨੀਚਰ ਹੋਣ, ਸਕੂਲਾਂ 'ਚ ਐਲ ਈ ਡੀ ਪੈਨਲ ਲੱਗਣ, ਪ੍ਰੋਜੈਕਟਰ ਲੱਗਣ, ਸਕੂਲਾਂ ਦੀਆਂ ਬਿਲਡਿੰਗਾਂ ਚੰਗੀਆਂ ਬਣਨ, ਟੀਚਰਾਂ ਦੀ ਜਿਹੜੀ ਆ ਉਹ ਗਿਣਤੀ ਸਕੂਲਾਂ ਦੇ ਵਿੱਚ ਪੂਰੀ ਹੋਵੇ, ਬੱਚਿਆਂ ਨੂੰ ਪੜ੍ਹਾਈ ਫ੍ਰੀ ਦੇ ਵਿੱਚ ਮਿਲੇ, ਬੱਚਿਆਂ ਨੂੰ ਨੌਕਰੀਆਂ ਮਿਲਣ, ਉਹਦੇ ਬਾਅਦ ਜਿਹੜੀ ਕਰਪਸ਼ਨ ਆ ਉਹ ਖਤਮ ਹੋਵੇ, ਨਾਲ ਚੰਗੇ ਹਸਪੀਟਲ, ਹਸਪੀਟਲਾਂ ਦੇ ਡਾਕਟਰ ਪੂਰੇ ਹੋਣ ਤੇ ਲੋਕਾਂ ਦਾ ਇਲਾਜ ਫ੍ਰੀ ਦੇ ਵਿੱਚ ਹੋਵੇ। ਇਹ ਕੰਮ ਸਾਰੇ ਬਖੂਬੀ ਆਮ ਆਦਮੀ ਪਾਰਟੀ ਨੇ ਕੀਤੇ ਆ। ਕਿਸਾਨਾਂ ਨੂੰ ਖੇਤਾਂ ਦੇ ਵਿੱਚ ਬਿਜਲੀ ਫ੍ਰੀ, ਨਾਲ ਚੌਵੀ ਘੰਟੇ ਲਾਈਟ ਖੇਤਾਂ ਦੇ ਵਿੱਚ, ਜਦੋਂ ਮਰਜ਼ੀ ਕਿਸਾਨ ਜਾਵੇ, ਜਾਂਦਿਆਂ ਨੂੰ ਲਾਈਟ ਚੱਲਦੀ ਆ, ਮੋਟਰਾਂ ਜਦੋਂ ਮਰਜ਼ੀ ਚਲਾਵੇ, ਜਦੋਂ ਮਰਜ਼ੀ ਬੰਦ ਕਰੇ, ਨਾਲ ਨਹਿਰੀ ਪਾਣੀ ਜਿਹੜਾ ਖੇਤਾਂ ਦੇ ਵਿੱਚ ਪੂਰਾ ਕਰਨ ਦੀ ਜਿਹੜੀ ਅਹਿਦ ਸ਼ੁਰੂ ਕੀਤੀ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ, ਉਹ ਪੈਂਹਠ ਪਰਸੈਂਟ ਨਹਿਰੀ ਪਾਣੀ ਖੇਤਾਂ ਤੱਕ ਪਹੁੰਚ ਗਿਆ, ਜਿਹੜਾ ਤੀਹ ਪੈਂਤੀ ਪਰਸੈਂਟ ਰਹਿ ਗਿਆ ਉਹ ਆਉਂਦੇ ਇੱਕ ਸਾਲ ਤੱਕ ਹਰ ਏਕੜ ਤੱਕ ਨਹਿਰੀ ਪਾਣੀ ਪਹੁੰਚੂਗਾ। ਇਹਨਾਂ ਕੰਮਾਂ ਨੂੰ ਵੇਖ ਕੇ ਜਿਹੜੇ ਰਵਾਇਤੀ ਪਾਰਟੀਆਂ ਦੇ ਵਿੱਚ ਸਾਡੇ ਭੈਣ ਭਰਾ ਵਰਕਰ ਬਣ ਕੇ ਕੰਮ ਕਰਦੇ ਰਹੇ, ਉਹ ਸਾਰੇ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਆ ਰਹੇ ਆ ਤੇ ਲੋਕ ਗੱਲ ਇੱਕੋ ਹੀ ਕਰਦੇ ਆ ਵੀ ਸਾਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ ਕੰਮ ਕੀਤੇ ਆ ਨਾ, ਉਹ ਸਾਨੂੰ ਬੜੇ ਚੰਗੇ ਲੱਗਦੇ ਤੇ ਉਹਨਾਂ ਕੰਮਾਂ ਕਰਕੇ ਅਸੀਂ ਹਰਮੀਤ ਸਿੰਘ ਸੰਧੂ ਨਾਲ ਚੱਲਣ ਦਾ ਜਿਹੜਾ ਵਾ ਉਹ ਪ੍ਰਣ ਕਰਦੇ ਆ ਤੇ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜ ਕੇ ਤੇ ਫੇਰ ਅਸੀਂ ਦਮ ਲਵਾਂਗੇ। ਤੇ ਇਹਨਾਂ ਦੇ ਵਿੱਚ ਅੱਜ ਸਰਦਾਰ ਗੁਰਦੀਪ ਸਿੰਘ ਜਿਹੜੇ ਕਾਂਗਰਸ ਦੇ ਮੈਂਬਰ ਨੇ, ਉਹ ਸ਼ਾਮਲ ਹੋਏ ਆ, ਸਰਦਾਰ ਨਿਸ਼ਾਨ ਸਿੰਘ, ਦਵਿੰਦਰ ਸਿੰਘ, ਗੁਰਜੀਤ ਸਿੰਘ, ਇਹ ਚਾਰੇ ਭਰਾ ਜਿਹੜੇ ਆਏ ਆ, ਇਹਨਾਂ ਦੇ ਮਗਰ ਬੜਾ ਵੱਡਾ ਪਰਿਵਾਰ ਆ, ਬੜਾ ਵੱਡਾ ਇਹਨਾਂ ਦਾ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਵੱਡਾ ਕੇਡਰ ਆ, ਪ੍ਰੇਮ ਪਿਆਰ ਆ। ਤੇ ਇਹਨਾਂ ਸਾਥੀਆਂ ਨੇ ਨਾਲ ਇਹ ਵੀ ਵਾਅਦਾ ਕੀਤਾ ਵੀ ਆਉਣ ਵਾਲੇ ਸਮੇਂ 'ਚ ਅਸੀਂ ਮਿਹਨਤ ਵੀ ਕਰਾਂਗੇ ਤੇ ਹੋਰ ਵੀ ਜਿਹੜੇ ਸਾਥੀ ਸਾਡੇ ਜਿਹੜੇ ਸਾਡੇ ਦੋਸਤ ਨੇ, ਉਹਨਾਂ ਨੂੰ ਵੀ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਕਰਵਾਂਗੇ। ਮੈਂ ਇਹਨਾਂ ਭਰਾਵਾਂ ਨੂੰ, ਸਰਦਾਰ ਗੁਰਦੀਪ ਸਿੰਘ ਮੈਂਬਰ ਸਾਹਿਬ ਨੂੰ, ਸਾਰੇ ਸਾਥੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਤੁਹਾਡਾ ਪਾਰਟੀ ਦੇ ਵਿੱਚ ਮਾਨ ਸਨਮਾਨ ਹੋਵੇਗਾ, ਕੋਈ ਵੀ ਕੰਮਕਾਰ ਪਹਿਲ ਦੇ ਆਧਾਰ ਤੇ ਹੋਣਗੇ। ਤੁਹਾਨੂੰ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਅਹਿਮ ਅਹੁਦਿਆਂ ਤੇ ਜਿੰਨਾ ਤੁਸੀਂ ਮਿਹਨਤ ਕਰੋਗੇ, ਜਿੰਨਾ ਤੁਸੀਂ ਵਰਕ ਕਰੋਗੇ, ਉਹਦੇ ਅਨੁਸਾਰ ਤੁਹਾਨੂੰ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਤੇ ਸੰਗਠਨ ਦੇ ਵਿੱਚ ਅਹੁਦੇ ਦੇ ਕੇ ਨਵਾਜਿਆ ਜਾਵੇਗਾ। ਮੈਂ ਹੁਣ ਆਪਦੇ ਭਰਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਸਾਹਮਣੇ ਰੂਬਰੂ ਹੋਣਗੇ। ਧੰਨਵਾਦ ਜੀ।
ਸੋ ਫਿਰ ਤੋਂ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਲਈ ਇੱਕ ਖੁਸ਼ੀ ਦੀ ਗੱਲ ਹੈ, ਕਿਉਂਕਿ ਆਪ ਜੀ ਨੂੰ ਇੱਕੋ ਇੱਕ ਅਸੀਂ ਬੇਨਤੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਰਦੇ ਆਏ ਹਾਂ ਵੀ ਆਮ ਆਦਮੀ ਪਾਰਟੀ ਕੰਮ ਦੇ ਬਿਹਾਫ ਤੇ ਵੋਟ ਮੰਗਦੀ ਹੈ। ਆਮ ਆਦਮੀ ਪਾਰਟੀ ਆਪਣੀ ਰਿਪੋਰਟ ਕਾਰਡ ਲੈ ਕੇ ਜਦੋਂ ਲੋਕਾਂ ਦੀ ਕਚਹਿਰੀ 'ਚ ਜਾਂਦੀ ਹੈ ਤੇ ਲੋਕ ਵਾਕਿਆ ਮਹਿਸੂਸ ਕਰਦੇ ਨੇ ਵੀ ਆਹ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ Aam Aadmi Party step by step ਪੂਰੀਆਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਮੈਂ ਧੰਨਵਾਦ ਕਰਦਾ ਹਾਂ ਇਹਨਾਂ ਪਰਿਵਾਰਾਂ ਦਾ, ਇਹਨਾਂ ਦਾ ਜੀ ਆਇਆਂ ਆਖਦਾ ਹਾਂ ਸਾਰਿਆਂ ਦਾ। ਔਰ ਖੁਸ਼ੀ ਦੀ ਗੱਲ ਇਹ ਹੈ ਵੀ ਆਉਣ ਵਾਲੇ ਸਮੇਂ ਨੂੰ ਹੋਰ ਪਰਿਵਾਰ ਵੀ ਜਿਹੜੇ ਨੇ ਇਹ ਮਿਹਨਤ ਕਰਕੇ ਨਾਲ ਦੇ ਨਾਲ ਵੱਡੇ ਕਾਫਲੇ ਦੇ ਤਹਿਤ ਤੁਹਾਨੂੰ ਨਜ਼ਰ ਆਉਣਗੇ। ਸਾਡੀ ਵੱਡੀ ਭੈਣ ਸੀਮਾ, ਜਿਹਦੀ ਅਣਥੱਕ ਮਿਹਨਤ ਜਿਹੜੀ ਉਹ ਰੰਗ ਲੈ ਕੇ ਆ ਰਹੀ ਹੈ, ਇਹ ਸਾਰਾ ਪਰਿਵਾਰ ਉਹਨਾਂ ਦੀ ਬਦੌਲਤ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਮੇਰੇ ਨਾਲ ਮੇਰੇ ਵੱਡੇ ਵੀਰ ਸੰਨੀ ਆਹਲੂਵਾਲੀਆ ਜੀ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਦੋ ਸ਼ਬਦ ਜਿਹੜੇ ਆਪਣੇ ਵਿਚਾਰ ਜ਼ਰੂਰ ਤੁਹਾਡੇ ਅੱਗੇ ਰੂਬਰੂ ਕਰਨ।
ਬਹੁਤ ਬਹੁਤ ਧੰਨਵਾਦ ਸ਼ੈਰੀ ਕਲਸੀ ਜੀ, ਵਰਕਿੰਗ ਪ੍ਰਧਾਨ ਆਮ ਆਦਮੀ ਪਾਰਟੀ, ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਜੀ। ਅੱਜ ਕੀ ਜਿਵੇਂ ਦੇਖ ਰਹੇ ਹਾਂ, ਗੁਰਦੇਵ ਸੰਧੂ ਜੀ ਸਾਡੇ ਭਰਾ, ਸਾਡੀ ਪਾਰਟੀ ਦੇ ਬੜੇ ਵੱਡੇ ਅਹੁਦੇਦਾਰ, ਸਾਡੇ ਚੇਅਰਮੈਨ ਸਾਹਿਬ, ਸਾਡੀ ਸੀਮਾ ਮੈਡਮ, ਸਾਡੇ ਗੁਰਦੇਵ ਲਖਨਾ ਜੀ ਜਿਹੜੇ ਕਿ ਚੇਅਰਮੈਨ ਨੇ, ਅਸੀਂ ਸਾਰਿਆਂ ਦਾ ਇੱਕੋ ਮਕਸਦ ਹੈ। ਮਕਸਦ ਹੈ ਕਿ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਈਏ, ਪੰਜਾਬ ਨੂੰ ਮੁੜ ਉਸੇ ਪੰਜਾਬ 'ਚ ਦੇਖੀਏ ਜਿੱਥੇ ਜਦ ਅਸੀਂ ਛੋਟੇ ਹੁੰਦੇ ਸੀ ਗੱਲਾਂ ਸੁਣੀ ਦੀਆਂ ਸੀਗੀਆਂ। ਪਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਵੇਂ ਪੁਰਾਣੀਆਂ ਖੇਡਾਂ ਦੀ ਗੱਲ ਕੀਤੀ ਔਰ ਹਰ ਮੋੜ ਤੋਂ ਇੱਕੋ ਗੱਲ ਕਹਿੰਦੇ ਕਿ ਵੀ ਇਹ ਸਾਡਾ ਫਰਜ਼ ਹੈ। ਪਿੱਛੇ ਤੁਸੀਂ ਦੇਖਿਆ ਵੀ ਕਿਵੇਂ ਸਾਰੇ ਦੇਸ਼ ਦੇ ਜਿੰਨੇ ਮੁੱਖ ਮੰਤਰੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰੈਜ਼ੀਡੈਂਟ, ਸਾਰਿਆਂ ਨੂੰ ਸੱਦਾ ਲਾਇਆ ਵੀ ਤਿੰਨ ਸੌ ਪੰਜਾਹ ਸਾਲ ਆਓ ਰਲ ਮਿਲ ਕੇ ਫਿਰ ਤੋਂ ਪੰਜਾਬ 'ਚ ਮਨਾਈਏ। ਤੇ ਅੱਜ ਇਹੋ ਜਿਹੇ ਮੁੱਖ ਮੰਤਰੀ ਜਿਹੜਾ ਹਰ ਇੱਕ ਨੂੰ ਨਾਲ ਲੈ ਕੇ ਚੱਲ ਰਿਹਾ। ਔਰ ਐਸਜੀਪੀਸੀ ਦੂਜੇ ਪਾਸੇ ਕਹਿੰਦੀ ਸੀ ਕਿ ਨਹੀਂ ਜੀ, ਇਹ ਤੁਸੀਂ ਨਹੀਂ ਕਰ ਸਕਦੇ, ਇਹ ਅਸੀਂ ਸਾਰੇ ਕਰ ਸਕਦੇ ਹਾਂ। ਅਸੀਂ ਸਾਰੇ ਹੈਗੇ ਆ, ਅਸੀਂ ਪੰਜਾਬ ਦੇ ਰਹਿਣ ਵਾਲੇ ਆ, ਹਰ ਇੱਕ ਨੂੰ ਹੱਕ ਹੈ ਕਿ ਗੁਰੂ ਦੀ ਜਿਹੜੀ ਸੋਚ ਹੈ ਉਹ ਹਰ ਘਰ ਤੱਕ ਪਹੁੰਚੇ। ਔਰ ਇਸ ਸੋਚ ਦੇ ਅੰਦਰ ਜੇ ਸਾਡੇ ਭਰਾ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਰਹੇ ਤਾਂ ਸਾਨੂੰ ਖੁਸ਼ੀ ਹੋ ਰਹੀ ਹੈ। ਔਰ ਆਉਣ ਵਾਲੇ ਦਿਨਾਂ 'ਚ ਜਿਵੇਂ ਕਿ ਡੇਲੀ ਸਾਡੇ ਕਈ ਪਰਿਵਾਰ ਵੱਧਦੇ ਪਏ ਨੇ, ਹਰਮੀਤ ਸੰਧੂ ਜੀ ਘਰ ਘਰ ਜਾ ਕੇ ਕੰਮ ਕਰਦੇ ਪਏ ਨੇ, ਲੋਕਾਂ ਦੇ ਨਾਲ ਗੱਲਬਾਤ ਕਰਦੇ ਪਏ ਨੇ। ਕੱਲ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਦੇਖਿਆ ਕਿ ਕਦੀ ਦੇਖਿਆ ਵੀ ਪੰਜਾਬ ਦੇ ਮਾਝੇ ਦੇ ਅੰਦਰ ਤੁਸੀਂ ਕਵਰੇਜ ਕਰ ਰਹੇ ਹੋ, ਮੇਰੇ ਪ੍ਰੈਸ ਦੇ ਸਾਰੇ ਭਰਾ ਬੈਠੇ ਹੋ, ਕਿ ਮੁੱਖ ਮੰਤਰੀ ਐ ਪਿੰਡ ਪਿੰਡ ਜਾ ਰਹੇ ਆ। ਕਾਹਦੇ ਲਈ ਜਾਂਦੇ ਜੀ? ਕਦੀ ਮੁੱਖ ਮੰਤਰੀ ਦੇਖੇ ਹੋ? ਮੁੱਖ ਮੰਤਰੀ ਤਾਂ ਚੰਡੀਗੜ੍ਹ ਦਫ਼ਤਰਾਂ 'ਚ ਆਪਣੇ ਬਹਿੰਦੇ ਸੀ, ਘਰਾਂ 'ਚ ਬਹਿੰਦੇ ਸੀ, ਉੱਥੋਂ ਫੈਸਲੇ ਕਰਦੇ ਸੀ। ਇੱਕ ਸਰਦਾਰ ਭਗਵੰਤ ਸਿੰਘ ਮਾਨ ਇਹੋ ਜਿਹੇ ਮੁੱਖ ਮੰਤਰੀ ਹੈ, ਆਉਣ ਵਾਲੇ ਦਿਨਾਂ 'ਚ ਇੱਕ ਤਰੀਕ ਤੋਂ ਫਿਰ ਤੋਂ ਉਹਨਾਂ ਦੇ ਰੋਡ ਸ਼ੋਅ ਇਦਾਂ ਹੀ ਚੱਲਦੇ ਰਹਿਣਗੇ ਔਰ ਪੰਜਾਬ ਦੇ ਅੰਦਰ ਤਰਨ ਤਾਰਨ ਤੋਂ ਇੱਕ ਨਵੀਂ ਜਿਹੜੀ ਤਸਵੀਰ ਹੈ ਉਹ ਦੇਖਣ ਨੂੰ ਮਿਲੇਗੀ, ਜਦ ਤਰਨ ਤਾਰਨ ਦੇ ਵੱਖ-ਵੱਖ ਲੋਕੀ, ਵੱਖ-ਵੱਖ ਪਰਿਵਾਰ ਆਮ ਆਦਮੀ ਪਾਰਟੀ ਦਾ ਹਿੱਸਾ ਬਣਨਗੇ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਸਾਡੇ ਤੁਹਾਡੇ ਸਾਰਿਆਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਨੂੰ ਸ਼ਾਰਟ ਨੋਟਿਸ ਤੇ ਬਾਰ-ਬਾਰ ਬੁਲਾਉਂਦੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੀ ਆਇਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਮਿਹਰਬਾਨੀ ਜੀ, thank you.